ਲਓ ਜੀ, ਅਸੀਂ ਬੈਠੇ ਆਂ ਚਾਹ ਪੀਣ ਪੈਲੀਆਂ 'ਚ ਤੇ ਸਾਡੇ ਕੋਲ ਕੱਪ ਨੇ ਤਿੰਨ। ਤੇ ਚਾਚੇ ਨੇ ਆਪਣਾ ਕਹਿੰਦਾ ਤੁਸੀਂ ਆਪਦੀ ਪੀਓ ਤੇ ਮੈਂ ਪੀਵਾਂਗਾ ਦੇਸੀ ਜੁਗਾੜ ਨਾਲ।
ਚਾਚਾ।
ਲਓ ਜੀ, ਚਾਚਾ ਕੌਲੇ 'ਚ ਪੀਣ ਡਿਆ।
ਚਾਚਾ ਤੈਨੂੰ
ਟਰੈਕਟਰ ਦੇ ਏਅਰ ਕਲੀਨਰ ਦਾ ਜਿਹੜਾ ਢੱਕਣ ਆ ਨਾ ਉੱਤੇ, ਉਹ ਉੱਤੇ ਲਗਾ ਹੁੰਦਾ।
ਆ ਯਾਰ ਪੀ।
ਉਹਦੇ ਤੇ ਰੱਖ ਕੇ ਜਨਾਬ ਚਾਹ ਪੀਂਦੇ।
ਓਏ, ਚਾਹ ਮੇਰੀ ਰੁੜ੍ਹ ਗਈ ਏ।
ਚਾਚੇ ਦੀ ਚਾਹ ਰੁੜ੍ਹ ਗਈ।
ਉਹ ਜਦੋਂ ਪੀਰ ਆਇਆ ਨਾ ਅੱਗੋਂ ਚੱਲ ਕੇ ਤੇ ਅੱਗੋਂ ਵੇਖਿਆ ਤਾਂ ਉਹ ਮੁਰੀਦ। ਉਹਨੇ ਆਖਿਆ, ਪੀਰ ਸਾਹਿਬ ਆਏ ਨੇ। ਤਾਂ ਉਹਨੇ ਆਖਿਆ, ਇਹ ਕੀ ਕੰਮ ਤੂੰ ਸ਼ੁਰੂ ਕੀਤਾ ਹੋਇਆ? ਉਹਨੇ ਆਖਿਆ, ਜਿਹੜਾ ਤੁਸੀਂ ਮੈਨੂੰ ਖੋਤਾ ਦਿੱਤਾ ਨਾ, ਇਹ ਉਹਦਾ ਹੀ ਕੰਮ ਨਹੀਂ ਸਾਰੇ।
ਅੱਛਾ।
ਉਹਨੇ ਆਖਿਆ, ਆਇਆ ਸੱਚਾ ਹੈ ਤੂੰ, ਉਹਦੀ ਮਾਂ ਤਾਂ ਮੈਂ ਦਫਨਾਈ ਹੋਈ ਹੈ।
ਅੱਛਾ, ਉਹਦੀ ਮਾਂ ਤੇ ਮੈਂ ਦਫਨਾਈ ਹੋਈ।
ਉਸ ਖੋਤੇ ਦੀ ਮਾਂ ਤਾਂ ਮੈਂ ਦਫਨਾਈ ਤਾਂ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ Abrar ਦੇ ਵਲੌਗ 'ਚ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆਂ ਤੇ ਕਰਦੇ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਏਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸ਼ੇਅਰ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਅੱਜ ਕਮਾਦ ਚੌਧਰੀ ਟਾਈਮ ਨਾਲ ਕੁਤਰਨ ਡਿਆ। ਖੈਰ ਆ, ਕਿੱਧਰ ਜਾਣਾ ਈ?
ਆਹੋ ਯਾਰ, ਮਨਿਆਲੇ ਜਾਣਾ।
ਟਾਈਮ ਨਾਲ ਕੁਤਰਨ ਨਾ, ਟਾਈਮ ਤੇ ਹਲੇ 10 ਵਜੇ ਆ।
ਕੋਈ ਗੱਲ ਨਹੀਂ ਯਾਰ, ਮਨਿਆਲੇ ਵੀ ਟਾਈਮ ਲੱਗ ਹੀ ਜਾਣਾ ਹੈ ਤੇ 2-3 ਘੰਟੇ।
ਚਲੋ ਕੋਈ ਗੱਲ ਨਹੀਂ, ਕੁਤਰੋ ਗਾ।
ਹੋਰ ਤੂੰ ਸੁਣਾ?
ਹਾਂ, ਸ਼ੁਕਰ ਅੱਲਾ, ਠੀਕ।
ਕਿੱਥੇ ਰਿਹਾ ਆ? ਵਲੌਗ ਨਹੀਂ ਬਣਾ ਰਿਹਾ ਅੱਜ ਕੱਲ੍ਹ ਤੂੰ ਇੰਨਾ?
ਯਾਰ, ਡੇਲੀ ਵਲੌਗ ਆਉਂਦੇ ਆਪਣਾ।
ਕੱਲ੍ਹ ਛੁੱਟੀ ਨਹੀਂ ਮਾਰੀ?
ਆ ਇੱਧਰ ਮਾਲ ਡੰਗਰ ਤਾਏ ਦਾ, ਆਪਾਂ ਹਲੇ ਪੱਠੇ ਪਾਉਣੇ ਆ। ਚਾਚੇ ਹੋਰਾਂ ਨੇ ਵੀ ਬੰਨ੍ਹਤਾ, ਹੁਣ ਕੁਤਰਨ ਡਏ ਪੱਠੇ, ਕਮਾਦ ਕੁਤਰਨ ਡਿਆ ਸੁਬਾਹ ਵਾਸਤੇ। ਲਓ ਜੀ, ਆਪਣਾ ਹੋ ਗਿਆ ਟਾਈਮ ਪੱਠੇ ਪਾਉਣ ਦਾ ਤੇ ਆਪਾਂ ਪਾਉਣ ਲੱਗੇ ਪੱਠੇ, ਕਿਉਂਕਿ ਅੱਜ ਛੋਟਾ ਭਰਾ ਵੀ ਕੋਈ ਨਹੀਂ ਆ ਤੇ ਅੱਬੂ ਕਿੱਧਰ ਗਿਆ ਕਮ ਤੇ ਅਸੀਂ ਪਾਉਣ ਲੱਗੇ ਪੱਠੇ। ਸਾਡੀ ਲੱਗ ਗਈ ਡਿਊਟੀ ਤੇ ਛੋਟਾ ਭਰਾ ਪਲੀਆਂ ਲੱਭਣ ਡਿਆ, ਉਹਨੂੰ ਲੱਭਣ ਨਹੀਂ ਦਈਆਂ, ਪਲੀਆਂ ਲੱਭਣ ਡਿਆ। ਲਓ ਜੀ, ਫੁੱਫੜ ਸਾਡਾ ਨਹਾ ਆਇਆ, ਧੁੱਪ ਲੱਗੀ ਤੇ ਨਹਾ ਆਇਆ। ਫੁੱਫੜਾ, ਨਹਾ ਆਇਆ? ਹਾਂ। ਚੱਲ ਲੈ ਜੀ, ਫੁੱਫੜ ਨਹਾ ਆਇਆ, ਖੁਸ਼ ਆ ਨਹਾ ਕੇ। ਲੈ ਯਾਰ, ਪਲੀਆਂ ਪਾਈਏ।
ਲਓ ਜੀ, ਮਾਲ ਡੰਗਰ ਸਾਰਾ ਆਪਾਂ ਪਾ ਤੇ, ਪੱਠੇ ਪੁੱਠੇ ਬੰਨ੍ਹ ਤਾ ਸਾਰਾ ਉੱਤੇ, ਖਾਣ ਦੀਆਂ ਪੱਠੇ। ਇਹ ਹੁਣ 2 ਘੰਟੇ ਇੰਜ ਪੱਠੇ ਖਾਣਗੀਆਂ, ਮੁੜ ਕੇ ਪਾਣੀ ਡਾਹ ਕੇ ਫਿਰ ਇਹਨਾਂ ਨੂੰ ਪੱਠੇ ਪਾ ਦਿਆਂਗੇ। ਓਨੀ ਚਿਰ ਰਿਲੈਕਸ ਮਾਹੌਲ ਕਰ। ਸੁਣਾ, ਖਾ ਲਾ, ਖਾ ਲਾ, ਖਾ ਲਾ। ਅੰਦਰ ਵੀ ਪਾ ਤੇ ਸਾਰੇ, ਇਹ ਅੰਦਰ ਵੀ ਖਾਣ ਦੀਆਂ, ਉੱਧਰ ਗਾਵਾਂ ਨੂੰ ਵੀ ਪਾ ਤੇ ਆ। ਜ਼ਰਾ ਨਜ਼ਾਰੇ ਲੈਣ, ਫੁੱਲ ਚਿੱਲ ਮਾਹੌਲ ਕਰਨ ਆਪਦਾ, ਫਿਰ ਉਹਨਾਂ ਨੂੰ ਇਸ਼ਨਾਨ ਕਰਾਵਾਂਗੇ। ਇੱਧਰ ਫੁੱਫੜ ਵੀ ਲੱਗਾ ਡਾਹੁਣ ਡਿਆ ਪਾਣੀ ਇਹ ਵੀ।
ਪੀਂਦੀ ਆ।
ਆਹੋ, ਉਹ ਕੁੜੀ ਹੁੱਕਾ ਪੀਂਦੀ ਸੀ ਨਾ, ਤੇ ਉਹਦੇ ਪਿਓ ਨੇ ਫਿਰ ਉਹਨੂੰ ਦਾਜ ਦੇ ਵਿੱਚ ਹੁੱਕਾ ਦਿੱਤਾ।
ਆਵਾਜ਼ ਮਿੱਠੀ ਰੱਖਿਆ।
ਹਲੋ।
ਪਤਾ ਲੱਗ ਗیا ਫਰੀਦੀ ਨੂੰ।
ਹੁੱਕਾ ਚਲਾ ਗਿਆ।
ਯਾਰ ਤੁਸੀਂ ਕਿਉਂ ਫੁੱਫੜ ਨੂੰ ਤੰਗ ਕਰਦੇ ਜੀ?
ਉਹ اک ਹੈਗਾ ਸੀ ਬਾਬਾ। ਯਾਰ, ਫੁੱਫੜ ਨੂੰ ਗੱਲ ਸੁਣਾਉਣ ਲੱਗਾ।
ਸੁਣਾ, ਸੁਣਾ, ਸੁਣਾ।
ਇਹ ਤੇਰਾ ਵੀ ਫੁੱਫੜ ਹੀ ਆ।
ਆਹੋ, ਇਹਦਾ ਵੀ ਫੁੱਫੜ ਹੈ।
ਸ਼ਰਮ ਤੇ ਨਹੀਂ ਆਉਂਦੀ ਤੈਨੂੰ?
ਗਾਇਜ਼।
ਯਾਰ, ਇਹਨਾਂ ਫੁੱਫੜ ਹੀ ਤੇ ਮੈਂ ਉਹਨਾਂ ਦੇ ਫੁੱਫੜਾਂ ਨੂੰ ਗੱਲ ਸੁਣਾਉਣ ਲੱਗਾ ਨਾ।
ਕਿਉਂ ਬਈ? ਹੈਲੋ ਗਾਇਜ਼, ਮੇਰਾ ਵੀ ਫੁੱਫੜ ਹੈ।
ਇਹਨਾਂ ਦੇ ਫੁੱਫੜਾਂ ਨੂੰ ਗੱਲ ਸੁਣਾਉਣ ਲੱਗਾ।
ਸਾਨੂੰ ਗੱਲ ਸੁਣਾਉਣ ਲੱਗਾ ਫੁੱਫੜ ਜੀ।
ਅੱਛਾ, ਆਦਾ ਫੁੱਫੜ।
ਫੁੱਫੜ ਦੀ ਗੱਲ ਸੁਣਾਉਣ ਨਹੀਂ ਲੱਗਾ, ਬਾਬੇ ਦੀ ਗੱਲ ਸੁਣਾਉਣ ਲੱਗਾ ਫੁੱਫੜ ਨੂੰ।
ਅੱਛਾ, ਸੁਣਾਓ।
ਹਾਂ, ਅਕਰਮ ਨੂੰ ਯਾਰ ਮੈਂ ਗੱਲ ਸੁਣਾਉਣ ਲੱਗਾ।
ਹਾਂ, ਇੰਜ ਕਹੇ ਨਾ।
ਅਕਰਮ, ਇਹ ਅਕਰਮ ਤੇ ਨਹੀਂ, ਭਾਈਆ ਹੈ ਸਾਡਾ, ਭਾਈ ਜਾਨ ਹੈ।
ਭਾਈਆ ਅਕਰਮ ਕਹਿ। ਇਹ ਤਾਂ ਮੂਵੀ ਬਣ ਰਹੀ ਹੈ ਅਕਰਮ ਸਾਹਿਬ ਤੇਰੀ।
ਅਕਰਮ ਉੱਠ ਕੇ ਵਗ ਜਾਣਾ ਜੀ।
ਹਾਂ।
ਤੁਸੀਂ ਐਵੇਂ ਤੁਸੀਂ ਜਾਣ
ਅਕਰਮ ਐਵੇਂ ਵਗ ਜਾਣਾ।
ਅਕਰਮ ਰੰਗ ਬਦਲਾ ਮੂਵੀ ਬਣਾਈਏ ਤਾਂ।
ਡੇ ਹੋ। ਜੀ ਕਰੇ ਇੱਥੇ, ਜੀ ਕਰੇ ਬੰਦੇ ਚ ਉੱਠ ਕੇ ਭਾਵੇਂ ਫੁੱਫੜ ਚੱਲ ਜਾਵੇ।
ਅਕਰਮ, ਤੈਨੂੰ ਨੈਟ ਤੇ ਛੱਡੂ ਨੇ।
ਉਹ ਨਾ ਅਕਰਮ, ਉਹ ਇੱਕ ਹੈਗਾ ਸੀ ਪੀਰ ਸਾਹਿਬ, ਤੇ ਉਹਦਾ ਇੱਕ ਮੁਰੀਦ ਆ, ਤੇ ਉਹ ਪੀਰ ਨੇ ਨਾ ਉਹਨੂੰ ਇੱਕ ਨਾ ਵਾਹ ਵਾਹ ਕੋਈ 10-12 ਸਾਲ ਉਹ ਪੀਰ ਕੋਲ ਰਿਹਾ, ਤੇ ਉਹਨੇ ਆਖਿਆ, ਪੀਰ ਸਾਹਿਬ, ਮੈਂ ਹੁਣ ਨਾ ਘਰ ਜਾਊਂਗਾ ਤੇ ਮੈਨੂੰ ਕੋਈ ਸ਼ੈ ਦਿਓ। ਉਹਨੇ ਆਖਿਆ, ਠੀਕ ਹੈ, ਤੈਨੂੰ ਦੇਣਾ। ਉਹ ਮੁਰੀਦ ਨੂੰ ਆਖਿਆ ਨੇ ਆਖਿਆ, ਤੈਨੂੰ ਚਲੋ ਮੈਂ ਦੇਣਾ। ਉਹ ਪੀਰ ਕੋਲ ਹੈਗਾ ਸੀ ਇੱਕ ਖੋਤਾ, ਉਸ ਉਹਨੂੰ ਦਿੱਤਾ ਚਾ ਉਹ ਮੁਰੀਦ ਨੂੰ। ਉਹਨੇ ਆਖਿਆ, ਆ ਲੈ ਜਾ। ਉਹਨੇ ਆਖਿਆ, ਚਲੋ ਠੀਕ ਹੈ, ਪੀਰ ਸਾਹਿਬ ਨੇ ਦਿੱਤਾ ਭਾਵੇਂ। ਖੋਤਾ ਉਹਨੇ ਲੈ ਕੇ ਨਾ ਟੁਰ ਪਿਆ ਪਿੱਛਾ ਘਰਾਂ ਨੂੰ। ਜਦੋਂ ਟੁਰਦਾ ਗਿਆ, ਟੁਰਦਾ ਗਿਆ ਨਾ, ਰਾਹ 'ਚ ਵਾਹ ਵਾਹ ਪੱਧ ਉਸ ਜਦੋਂ ਕੀਤਾ ਨਾ, ਤੇ ਉਹ ਖੋਤਾ ਜਿਹੜਾ ਉਹਦਾ ਮਰ ਗਿਆ। ਜਿਸ ਵੇਲੇ ਉਹਦਾ ਖੋਤਾ ਮਰ ਗਿਆ ਨਾ, ਉਹਨੇ ਉੱਥੇ ਖੋਤੇ ਦੀ ਕਬਰ ਕੱਢੀ ਤੇ ਕਬਰ ਕੱਢ ਕੇ ਨਾ ਤੇ ਬਹਿ ਰਿਹਾ, ਤੇ ਉੱਥੇ ਦਰਬਾਰ ਬਣ ਗਿਆ। ਲੋਕੀ ਆਵਣ ਕਰਨ ਤੇ ਬੜੀ ਬੱਲੇ ਬੱਲੇ ਉਹ ਬੰਦੇ ਦੀ। ਉਹ ਕੋਈ ਸਾਲ ਗੁਜ਼ਰੇ, 20-22 ਸਾਲ, ਤੇ ਉਹ ਪੀਰ ਕੋਲ ਖਬਰ ਅੱਪੜੀ ਪਿਛਾਂ। ਉਹਨੇ ਆਖਿਆ, اوہنے آکھیا، کیہڑا بابا ہیگا اے جیہڑا اوہ اوہدی بڑی منیندی پئی اے۔
منیندی پئی اے۔
آہو۔ اوہنے آکھیا، مینوں اک واری ویکھنا پینا اے۔ اوہ جدوں پیر آیا نا اگوں چل کے تے اگوں ویکھیا تے اوہ مرید۔ اوہنے آکھیا، پیر صاحب آئے نیں۔ تے اوہنے آکھیا، ایہہ کی کم توں شروع کیتا ہویا؟ اوہنے آکھیا، جیہڑا تسی مینوں کھوتا دتا نا، ایہہ اوہدا ای کم نہیں سارے۔
اچھا۔
اوہنے آکھیا، آیا سچا اے توں؟ اوہدی ماں تاں میں دفنائی ہوئی اے۔
اچھا۔ اوہدی ماں تے میں دفنائی ہوئی اے۔
اس کھوتے دی ماں تاں میں دفنائی تاں۔
لو جی، پہنچ آئے آں اسیں پٹھیاں چ تے ٹائم ساڈا تھوڑا جیہا چینج اے تے اسیں پہنچے آں جی پٹھیاں نوں ٹائم نال ای۔ چھوٹا بھرا وی آ تے اج لینے آں ਟਾਈਮ نال پٹھے، کیونکہ موسم تھوڑا خراب آ تے نالے اک دو کم وی آ، تاں کر کے جیہڑا نا اسیں اج ਟਾਈਮ نال پٹھے لے کے آؤنے آں۔ تے ہن شروع کردے آں پٹھے وڈھنا۔ لو جی، چوائی کر کے اسیں ہو گئے ویہلے۔ بندے ویکھو جی، حکیاں شکیاں۔
ایہہ ویڈیو نہیں بناؤندے۔
نہیں بنن ڈئی اے، کی ہو گیا؟ ویکھ ملک صاحب دی ویڈیو پوری بنن ڈئی اے۔
نال ای غور نال ویکھن ڈیا پئی اوہ وی کہ میری ਵੀਡੀਓ بنن ڈئی۔
ہاں، حکیاں شکیاں۔
حکیاں شکیاں کی کھائی جاندا، بس کر، مکاؤنا ای۔
بھا جی، چلیے ہن۔
سارا تہاڈا ای اے کہ۔
کی؟
استاد جی، چلیے ہن پٹھیاں آہو، نکلیے یار۔
چلو سر جی۔ توں وی کاہلا واں۔
کیوں اج؟ ویسے چاچا، اک گل دس، اج ساڈے توں کاہلا کیوں توں؟
یار، میں جانا اے۔
توں اج کتھے جانا اے؟ چاچی نوں لے کے تے نہیں جانا؟
اوہنے مٹھے چول
نہیں، چاچی تینوں لے کے۔
ہن جانا؟
ہن
ہیلو، اوہنے مٹھے
پیا 1 گھنٹے دا پندھ۔
بھا جی، ایہنے اج جانا مٹھے چول کھان۔
فل ای پلیٹاں نال کھانا ای ہوگا نا۔
میرا خیال اے اج چاچا جائے گا داتا صاحب۔
کیوں بئی؟ کتھے جانا ای، سانوں دس دے۔ ہیلو۔
اگے کر، ہور پراں سدھا کر توں۔ چل، سکھ لے ول۔
چلن دے۔
جوی تاں وی انج پئی لگدی جیویں کماند پیا اے۔ ویکھ، ایتھے بریک اے۔
لے وی چاچا، مہربانی چاچے دی بھائی، مہربانی جیہنے اپنی ویڈیو تیار کرتی اے۔ چلو۔
ਆਪਾਂ ਵੱਢਦੇ ਆਂ ਪੱਠੇ ਹੁਣ। ਲੈ ਵੀ ਮੁੰਡੇ ਵੀ ਇੱਧਰ ਸ਼ੌਕੀਨ ਈ। ਓ ਭਾਈ, ਬਣ ਗਈ ਵੀਡੀਓ ਤੁਹਾਡੀ। ਲਓ ਜੀ, ਅਸੀਂ ਬੈਠੇ ਆਂ ਚਾਹ ਪੀਣ ਪੈਲੀਆਂ 'ਚ ਤੇ ਸਾਡੇ ਕੋਲ ਕੱਪ ਨੇ ਤਿੰਨ। ਤੇ ਚਾਚੇ ਨੇ ਆਪਣਾ ਕਹਿੰਦਾ ਤੁਸੀਂ ਆਵਦੀ ਪੀਓ ਤੇ ਮੈਂ ਪੀਵਾਂਗਾ ਦੇਸੀ ਜੁਗਾੜ ਨਾਲ।
ਚਾਚਾ
ਲਓ ਜੀ, ਚਾਚਾ ਕੌਲੇ 'ਚ ਪੀਣ ਡਿਆ।
ਚਾਚਾ ਤੈਨੂੰ
ਟਰੈਕਟਰ ਦੇ ਏਅਰ ਕਲੀਨਰ ਦਾ ਜਿਹੜਾ ਢੱਕਣ ਹੈ ਨਾ ਉੱਤੇ, ਉਹ ਉੱਤੇ ਯਾਰ ਲੱਗਾ ਹੁੰਦਾ।
ਆ ਯਾਰ ਵੀ
ਉਹਦੇ ਤੇ ਰੱਖ ਕੇ ਜਨਾਬ ਚਾਹ ਪੀਂਦੇ।
ਓਏ, ਚਾਹ ਮੇਰੀ ਰੁੜ੍ਹ ਗਈ ਏ।
ਚਾਚੇ ਦੀ ਚਾਹ ਰੁੜ੍ਹ ਗਈ। ਲੈ ਵੀ ਚਾਚਾ।
ਥੱਲੇ ਆ ਪੱਤਾ ਰੱਖ ਦੋ ਤ੍ਰੈ ਹੋਰ।
ਵਾਹ ਵਾਹ।
ਨਹੀਂ ਬਸ।
ਚਾਚਾ, ਥੱਲੇ ਉਂਗਲ ਰੱਖ ਇੱਥੇ।
ਉਹ ਡੱਕੀ ਗਈ ਹੁਣ।
ਚਾਹ ਡਿੱਗਣ ਡਈ ਥੱਲੇ। ਕਿਆ ਬਾਤ ਹੈ। ਇਹ ਜੁਗਾੜ ਜੇ ਕੋਈ ਸ਼ੈ ਨਹੀਂ ਲੱਭਦੀ, ਆਪਣੇ ਟਰੈਕਟਰ ਕਿਸ ਦਿਨ ਕੰਮ ਆਉਣੇ ਨੇ।
ਯਾਰ ਚਾਚਾ, ਮੈਂ ਵੀ ਰਹਿ ਗਿਆ, ਮੈਂ ਵੀ।
ਇਹ ਫਸੇ ਹੋਏ ਟਰੈਕਟਰ ਵੀ ਕੱਢਦਾ ਤੇ ਫਸੇ ਹੋਏ ਬੰਦੇ ਦਾ ਕੰਮ ਵੀ ਕੱਢਦਾ। ਜਦੋਂ ਕੋਈ ਨਹੀਂ ਕੋਈ ਸ਼ੈ ਲੱਭਦੀ ਤੇ ਇਹ ਜਿਹੜਾ ਨਾ ਇਹ ਕੰਮ ਜਿਹੜਾ ਅਸੀਂ ਕਰੀਦਾ।
ਮੈਂ ਮੋਟਰ ਥਰਮੋਸ ਨੂੰ।
ਲਓ ਜੀ, ਪੱਠੇ ਵੱਢ ਕੇ ਹੋ ਗਏ ਵਿਹਲੇ ਤੇ ਕੰਮ ਸ਼ੰਮ ਆਪਾਂ ਕਰ ਲਿਆ ਸਾਰਾ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਮਿਲਦੇ ਆ ਇੱਕ ਨਵੇਂ ਵਲੌਗ 'ਚ।